ਸਾਰਾ ਵਾਹਤਾ ਹੈ, ਕਹਿੰਦੇ ਆ ਕਿ ਅਸੀਂ ਲੰਘਣ ਨਹੀਂ ਦੇਣਾ। ਉਹ ਅੱਗੇ ਪੈਲੀ ਆ, ਉਹ ਧਾਰੀਵਾਲ ਦੇ ਵਿੱਚ ਪੈਂਦੀ ਆ, ਉਹ ਸ੍ਰੀ ਹਰਗੋਬਿੰਦਪੁਰ ਦੇ ਇਲਾਕੇ ਦੇ ਵਿੱਚ ਪੈਂਦੀ ਆ ਤੇ ਉਹਨੇ ਸਾਰੇ ਬੰਨੇ ਵਾਹਤੇ ਆ। 50 ਕਨਾਲ ਥਾਂ ਵਾ, ਇਹਨਾਂ ਦਾ 15 ਕਨਾਲ ਥਾਂ ਬਣਦਾ ਵਾ ਉਹਦੇ ਵਿੱਚ, ਤੇ ਉਹਦੇ ਵਿੱਚੋਂ 50 ਕਨਾਲ ਇੱਕੋ ਹੀ ਕਰਤਾ ਤੇ ਅੱਜ ਉਹ ਮਿੱਟੀ ਪਟਾਉਂਦੇ ਸਾਡੇ ਬੈ ਵਾਲੇ ਥਾਂ। ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਚਾਹੁੰਦੇ ਵੀ ਸਾਡਾ ਇਨਸਾਫ ਕੀਤਾ ਜਾਵੇ। ਕੀ ਨਾਮ ਤੁਹਾਡਾ ਜੀ?
ਲਖਵੀਰ ਸਿੰਘ ਜੀ।
ਕਿਹੜਾ ਪਿੰਡ?
ਮਨੇਸ।
ਕੀ ਮਸਲਾ ਤੁਹਾਡਾ?
ਸਾਡਾ ਮਸਲਾ ਇਹ ਆ ਵੀ ਆਹ ਸਾਡਾ ਰਾਹ ਸਾਰਾ ਵਾਹਤਾ ਸਾਡੀ ਜ਼ਮੀਨ ਦਾ, ਗਾਂ ਲੰਘਦਾ ਰਸਤਾ ਸੀ, ਮਹਿੰਗਾ ਸਾਨੂੰ ਸਾਰਾ ਰਾਹ ਵਾਹਤਾ। ਨਾਲ ਮੁੰਡੇ ਲਿਆ ਕੇ, ਪੰਜ ਸੱਤ ਮੁੰਡੇ ਹੋਰ, ਤਿੰਨ ਚਾਰ ਇਹਦੇ ਆਪਣੇ ਆ, ਸਾਰੇ ਵੀਡੀਓ ਬਣੀ ਆ, ਲਿਆ ਕੇ ਸਾਨੂੰ ਮਾਰਨ ਪਏ, ਨਾਲ ਰਾਹ ਢਾਤਾ। ਗਾੜੀ ਵੱਟਾਂ, ਸਾਡੀਆਂ ਵੱਟਾਂ ਵੁੱਟਾਂ ਸਾਰੀ ਜ਼ਮੀਨ ਦੀਆਂ ਸਾਰੀ ਢਾਤੀਆਂ।
ਕਿੰਨਾ ਰਕਬਾ ਤੁਹਾਡਾ?
ਸਾਡਾ ਰਕਬਾ ਜਿਹੜਾ ਵਾ, ਮੇਥੋਂ 2.5 ਕਿੱਲੇ ਜ਼ਮੀਨ ਦੇ।
ਤੇ ਉਹਨਾਂ ਕੋਲ ਕਿੰਨਾ ਹੈ?
ਉਹਨਾਂ ਕੋਲ 10 ਕਨਾਲ ਥਾਂ ਵਾ ਸਾਡੇ ਨਾਲ ਇਹ ਸਾਂਝਾ।
ਤੇ ਰਾਹ ਕਿਉਂ ਵਾਹਿਆ ਉਹਨੇ?
ਰਾਹ ਤਾਂ ਨਹੀਂ ਲੰਘਣ ਦੇਣਾ।
ਕੋਈ ਝਗੜਾ ਹੋਇਆ ਕੋਈ?
ਨਹੀਂ, ਝਗੜਾ ਕੋਈ ਨਹੀਂ ਹੋਇਆ ਕੋਈ। ਝਗੜਾ ਇਹੋ ਜਿਹਾ ਕਿ 57 ਹੋਈ।
ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਸਾਡਾ ਇਨਸਾਫ ਚਾਹੀਦਾ।
ਪੁਲਿਸ ਤੇ ਸ਼ਿਕਾਇਤ ਕੀਤੀ ਹੈ?
ਹਾਂਜੀ, ਦਿੱਤੀ ਜੀ, ਉਹਦੇ ਬਾਅਦ ਦਰਖਾਸਤ ਦਿੱਤੀ।
ਕੀ ਨਾਮ ਹੈ, ਕਿੱਥੋਂ ਰਹਿਣ ਵਾਲੇ?
ਸਤਿ ਸ੍ਰੀ ਅਕਾਲ ਜੀ, ਮੈਂ ਦਵਿੰਦਰ ਸਿੰਘ, ਸਨ ਆਫ ਜਸਵੰਤ ਸਿੰਘ, ਪਿੰਡ ਮਨੇਸ। ਮੈਂ ਮੁਲਾਜ਼ਮ ਬੰਦਾ ਆਰਮੀ ਦੇ ਵਿੱਚ, ਮੈਂ ਛੁੱਟੀ ਆਇਆ ਤੇ ਮੇਰੇ ਤਾਇਆ ਵਾ ਸਾਡਾ ਮਹਿੰਗਾ ਸਿੰਘ, ਉਹ ਮੈਨੂੰ ਫਸਾਉਣਾ ਚਾਹੁੰਦਾ ਵਾ ਪੈਲੀ ਦੇ ਵਿੱਚ ਵੀ ਇਹਨਾਂ ਨਾਲ ਲੜਾਈ ਕਰੀਏ। ਪਹਿਲਾਂ ਇਹਨਾਂ ਦੇ 751 ਹੋਈ ਹੈ ਲਖਬੀਰ ਸਿੰਘ ਦੇ ਨਾਲ, ਤੇ ਉਹਦੇ ਤੋਂ ਬਾਅਦ ਚ ਕੱਲ੍ਹ ਇਹਨਾਂ ਨੇ ਸਾਡੀ ਪੈਲੀ ਜਿਹੜੀ ਆ ਉਹ ਵਾਹ ਦਿੱਤੀ ਆ, ਸਾਡੀ ਵੀ, ਚਾਚੇ ਲਖਬੀਰ ਸਿੰਘ ਦੀ ਵੀ ਨਾਲ। ਇਹਨਾਂ ਦਾ 15 ਕਨਾਲ ਥਾਂ ਵਾ ਤੇ ਇਹਨਾਂ ਨੇ 50 ਕਨਾਲ ਦਾ ਜਿੰਨਾ ਵੀ ਰਕਬਾ ਆ ਸਾਰਾ ਇੱਕ ਕਰ ਦਿੱਤਾ ਵਾ। ਕਹਿੰਦੇ ਨਾ ਹੀ ਵਾਹੁਣਾ ਹੈ ਤੇ ਨਾ ਵਾਹੁਣ ਦੇਣਾ ਹੈ। ਅੱਜ JCB ਲਾ ਕੇ, ਮਸ਼ੀਨ ਲਾ ਕੇ ਸਾਡੇ ਬੈ ਵਾਲੇ ਥਾਂ ਦੇ ਵਿੱਚੋਂ ਮਿੱਟੀ ਪਟਾਉਂਦੇ ਆ। ਅਸੀਂ ਇਹੀ ਇਨਸਾਫ ਕਰਦੇ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੇ ਫਾਦਰ ਦੀ ਡੈਥ ਹੋ ਗਈ ਆ 2020 ਦੇ ਵਿੱਚ। ਮੇਰਾ ਬ੍ਰਦਰ ਜਿਹੜਾ ਉਹ ਦੁਬਈ ਦੇ ਵਿੱਚ ਆ, ਮੈਂ ਆਰਮੀ ਦੇ ਵਿੱਚ ਆ। ਤੇ ਇਹਨਾਂ ਦਾ ਇੱਕ ਫੌਜੀ ਪੈਨਸ਼ਨ ਆਇਆ ਵਾ ਕੱਲ੍ਹ ਪਰਸੋਂ ਦਾ, ਉਹ ਸਾਨੂੰ ਡਰਾਉਣਾ ਚਾਹੁੰਦਾ ਵਾ। ਡਰਾ ਧਮਕਾ ਕੇ ਕੱਲ੍ਹ 16, ਚਾਰ ਪੰਜ ਜਾਣੇ, ਛੇ ਜਾਣੇ ਇਹਨਾਂ ਦਾ ਰਿਸ਼ਤੇਦਾਰ, ਇਹਨਾਂ ਦਾ ਭਣੇਵਾਂ ਤੇ ਪੋਤਰਾ ਤੇ ਮਹਿੰਗਾ ਸਿੰਘ ਦੇ ਦੋ ਮੁੰਡੇ ਤੇ ਮਹਿੰਗਾ ਸਿੰਘ ਡਾਂਗਾਂ ਲੈ ਕੇ ਇਹਨਾਂ ਨੇ ਸਾਰੀਆਂ ਵੱਟਾਂ ਵਾਹ ਦਿੱਤੀਆਂ। ਅਸੀਂ ਇਹੀ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ ਕਹਿੰਦੇ ਹਾਂ ਵੀ ਸਾਡੀ ਮੰਗ, ਫਰਮਾਇਸ਼ ਪੂਰੀ ਕੀਤੀ ਜਾਵੇ ਸਾਡੀ, ਮਤਲਬ ਸਾਡੀਆਂ ਮੰਗਾਂ ਮੰਨੀਆਂ ਜਾਣ, ਸਾਡੇ ਨਾਲ ਇਨਸਾਫ ਹੋਵੇ, ਨਿਹੱਕ ਨਾਲ ਕਿਸੇ ਨਾਲ ਹੋਵੇ, ਸਾਡੇ ਨਾਲ ਇਨਸਾਫ ਹੋਵੇ, ਉਹਦੇ ਨਾਲ ਵੀ ਇਨਸਾਫ ਹੋਵੇ ਤੇ ਸਾਡੇ ਨਾਲ ਵੀ ਹੋਵੇ। ਬਾਜੀ, ਸਤਿ ਸ੍ਰੀ ਅਕਾਲ।
ਕੀ ਨਾਮ ਤੁਹਾਡਾ ਤੇ ਕਿੱਥੋਂ ਰਹਿਣ ਵਾਲੇ ਹੋ?
ਮੈਂ ਰਣਜੀਤ ਸਿੰਘ ਆ, ਸਨ ਆਫ ਮਹਿੰਗਾ ਸਿੰਘ ਆ। ਮੈਂ ਪਿੰਡ ਮਨੇਸਾਂ ਦਾ ਰਹਿਣ ਵਾਲਾ ਵਾਂ।
ਇਹ ਤੁਹਾਡੇ ਜਿਹੜੇ ਆਪਣੇ ਪਰਿਵਾਰ ਚੋਂ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਰਸਤਾ ਵਾਹਿਆ ਤੇ ਵੱਟਾਂ ਵਾਹੀਆਂ, ਉਹਦਾ ਕੀ ਕਾਰਨ ਹੈ?
ਕੋਈ ਵੱਟਾਂ ਨਹੀਂ ਵਗੀਆਂ, ਕੋਈ ਰਸਤਾ ਨਹੀਂ ਵਾਹਿਆ। ਅੱਜ ਤੋਂ 20 ਸਾਲ ਸਾਡੀਆਂ ਵੰਡਾਂ ਚੱਲਣ ਡੀਆਂ ਸੀ।
ਜੀ।
ਵੰਡਾਂ ਚੱਲਣ ਡੀਆਂ 20 ਸਾਲ।
ਸਾਡਾ ਚਾਚਾ ਮਰ ਗਿਆ ਵਾ, ਉਹ ਵੰਡਾ ਖੁਦ ਕਰਕੇ ਗਿਆ ਵਾ ਵੀ ਆਹ ਵੰਡ ਵਾ ਸਾਡੀ, ਆਹ ਤੁਹਾਡੀ ਆ ਪੱਕੇ।
ਜੀ। ਜੀ।
ਉਦੋਂ ਦੀ ਇਹਨਾਂ ਨੇ ਪਿਛਲੇ ਕਣਕ ਦੇ ਵਰਾਂ ਕਣਕ ਧੱਕੇ ਨਾਲ ਬੀਜੀ ਆ, ਮੁੰਡੇ ਲਿਆਂਦੇ ਆ ਇਹਨਾਂ ਨੇ।
ਜੀ। ਜੀ।
ਮੁੰਡੇ ਲਿਆਣ ਕੇ ਦਾਰੂ ਪੀ ਕੇ ਚੀਕਾਂ ਮਰਾਈਆਂ ਵਾ।
ਜੀ।
ਜੋ ਵੀ ਇਹਨਾਂ ਦੇ ਘਰ ਦੇ ਪਰਿਵਾਰ ਸਾਰਿਆਂ ਨੇ।
ਜੀ।
ਹੈਂ, ਬਾਪੂ ਮੇਰਾ ਘਰ ਹੀ, ਛੋਟਾ ਮੁੰਡਾ ਮੇਰਾ ਘਰ ਹੀ। ਉਹ ਤੋਂ ਪਹਿਲਾਂ ਇਹਨਾਂ ਨੇ ਸਾਰਿਆਂ ਨੇ ਝੂਠੀਆਂ ਪਰਚੀਆਂ ਛੱਬੀਆਂ ਬਣਾਈਆਂ, ਮੁੰਡੇ ਮੇਰਾ ਸਿਰ ਪਾੜਿਆ। ਉਹ ਕੰਧ ਲਾਗੇ ਉੱਥੇ ਝਗੜਾ ਸੀ।
ਜੀ।
ਹੈਂ, ਮੈਂ ਬਾਹਰ ਹੀ ਫੌਜ 'ਚ। ਇਹਨਾਂ ਨੇ ਝਗੜਾ ਕੀਤਾ, ਮੁੰਡੇ ਦਾ ਸਿਰ ਪਾੜਿਆ, ਤਾਂ ਪਰਚੇ ਬਣਾਏ। ਹੈਂ, ਹੁਣ ਇਹਨਾਂ ਨੇ ਫੇਰ ਮੁੰਡੇ ਲਿਆ ਕੇ ਆ ਵੱਢ ਪੁੱਟੇ ਆ, ਡਾਂਗਾਂ ਰੱਖੀਆਂ ਉਹ ਕੋਠੀ ਲਾਗੇ।
ਆਪਣਾ ਟੋਟਲ ਰਕਬਾ ਕਿੰਨਾ ਆ ਜਿਹੜਾ ਤੁਹਾਡੇ ਕੋਲ ਆਪਣੀ ਮਾਲਕੀ ਹੈ?
ਹੈ ਮਾਲਕੀ ਜਿਹੜੀ ਝਗੜਾ ਨਾ ਇਹਦਾ, ਇਹਦਾ ਮਾਲਕ ਦਾ 27 ਕਨਾਲਾਂ ਥਾਂ ਵਾ।
ਹਾਂਜੀ। ਤੁਹਾਡਾ 27 ਕਨਾਲਾਂ?
ਹਾਂਜੀ, 27 ਕਨਾਲਾਂ ਥਾਂ ਵਾ।
ਠੀਕ ਹੈ ਜੀ।
ਤੇ ਅਸੀਂ ਸਹਿਮਤੀ ਨਾਲ, ਬਾਪੂ ਮੇਰਾ ਵਿਚਾਰਾ ਏਡਾ ਸ਼ਰੀਫ ਆ, ਉਹਨੇ ਕੋਈ ਉਹ ਨਹੀਂ ਗੱਲ, ਇਹਨਾਂ ਮੁੰਡੇ ਲਿਆਂਦੇ ਵਧੋ ਵਧੀ, ਕਣਕਾਂ ਵੱਢੀਆਂ, ਕਣਕਾਂ ਵੀ ਇਹਨਾਂ ਮੁੰਡੇ ਲਿਆ ਕੇ ਵੱਢੀਆਂ।
ਇੱਕ ਉਹਨਾਂ ਦਾ ਹੋਰ ਕਹਿਣਾ ਕਿ ਮਤਲਬ ਆਪਣੇ ਜਿੰਨਾ ਰਕਬਾ ਉਸ ਤੋਂ ਵੱਧ ਵੱਟਾਂ ਵਾਹਤੀਆਂ ਮਤਲਬ।
ਕੋਈ ਵੱਟਾਂ ਨਹੀਂ ਵਾਹੀਆਂ, ਅਜੇ ਮਿੱਟੀ ਪਾਈ ਨਹੀਂ, ਅਸੀਂ ਸਹਿਮਤ ਨਹੀਂ ਇਹਨਾਂ ਵੀ ਆਪੇ ਵੱਟਾਂ ਬੀਜੀਆਂ, ਆਪੇ ਢਾਈਆਂ, ਆਪੇ ਇਹਨਾਂ ਪਾਈਆਂ।
ਜੀ। ਠੀਕ ਹੈ।
ਕੋਈ ਪਿੰਡ ਦਾ ਬੰਦਾ ਨਹੀਂ ਲਿਆਂਦਾ, ਪੰਚਾਇਤ ਨਹੀਂ ਆਈ। ਹੈਂ, ਤੇ ਇਹਨਾਂ ਵਾਹ ਕੇ ਤੇ ਮੁੰਡੇ ਲਿਆਂਦੇ ਇਹਨਾਂ ਨੇ, ਤਾਂ ਡਾਂਗਾਂ ਰੱਖੀਆਂ, ਤਾਂ ਵੱਢ ਵਾਹੇ ਇਹਨਾਂ ਨੇ। ਹੈਂ, ਕਣਕ ਵੱਢੀ ਆ ਤਾਂ ਮੁੰਡੇ ਲਿਆ ਕੇ ਇਹਨਾਂ ਨੇ ਵੱਢ ਵੱਢੀ ਆ। ਕਣਕ ਬੀਜੀ ਵੀ ਆ, ਜ਼ੋਰ ਨਾਲ ਬੀਜੀ ਆ, ਮੁੰਡੇ ਲਿਆ ਕੇ ਦੋ ਤਿੰਨ ਟਰੈਕਟਰ ਲਾ ਕੇ।
ਨਹੀਂ, ਪੰਚਾਇਤ ਨੂੰ ਸੱਦ
ਮੁੰਡਿਆਂ ਨੇ ਪਟਾਕੇ ਮਾਰੇ, ਪਟਾਕੇ ਮਾਰੇ, ਫੈਮਲੀਆਂ ਘਰ ਹੀ। ਹੈਂ, ਆਹ ਕੰਮ ਕੀਤਾ ਇਹਨਾਂ ਨੇ।
ਸਰ, ਇੱਕ ਪਿੰਡ ਮਨੇਸ ਤੋਂ ਮਾਮਲਾ ਸਾਹਮਣੇ ਆਇਆ ਕਿ ਕਿਸੇ ਵੱਲੋਂ ਵੱਟਾਂ ਵਾਹੀ, ਰਸਤਾ ਵਾਹਿਆ ਗਿਆ ਹੈ, ਉਹ ਕੀ ਮਸਲਾ ਹੈ?
ਕੱਲ੍ਹ ਦਰਖਾਸਤ ਆਈ ਹੈ ਇੱਕ ਸਰਦਾਰ ਲਖਬੀਰ ਸਿੰਘ ਮਨੇਸ ਤੋਂ, ਉਹਨਾਂ ਵੱਲੋਂ ਕੋਈ ਰਸਤੇ ਦੇ ਤੇ ਜ਼ਮੀਨ ਦੇ ਸੰਬੰਧੀ। ਉਹਨਾਂ ਦਾ ਕੋਈ ਪੁਰਾਣਾ ਡਿਸਪਿਊਟ ਚੱਲਣ ਡਿਆ ਵਾ। ਅੱਜ ਉਹ ਤਸਦੀਕ ਕਰਦੇ ਆ, ਮੌਕੇ ਤੇ ਵੇਖਦੇ ਆ, ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ। ਮੌਕਾ ਦੇਖ ਕੇ ਜੋ ਬਣਦਾ ਵਾ ਉੱਥੇ ਜਿਹੜੀ ਅਸਲੀਅਤ ਆ, ਜਿਹਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ ਜਾਊਗੀ। ਅੱਜ ਹੀ ਕਰਦੇ।